ਬਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਤਰੱਕੀਆਂ ਦੇਵੇ, ਸਭ ਕੁਝ ਦੇਵੇ, ਤੁਹਾਡੀ ਮਨੋਕਾਮਨਾ ਹਰ ਪੂਰੀ ਕਰੇ, ਇਹੋ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ। ਬਾਕੀ ਜੀ ਸਵਾਗਤ ਹੈ ਤੁਹਾਡਾ ਆਪਣੇ ਬਲੌਗ Gurjeetsinghbilling blogs ਦੇ ਵਿੱਚ। ਕੱਲ੍ਹ ਪੈ ਗਿਆ ਮੀਂਹ, ਮੀਂਹ ਪੈ ਕੇ ਫਿਰ ਰੇਹ ਪਾਉਣਾ ਅੱਜ। ਯਾਰ ਗੁੱਲੀ ਡੰਡਾ ਉਹ ਪਰਲੀ ਸਾਈਡ ਹੈਗਾ, ਇੱਕ ਥੈਲੇ 'ਚ ਤਾਂ ਲਾਉਣੀ ਹੈ ਸਨਕੂਰ, ਬਾਕੀ ਫਿਰ ਇੱਕ ਨਹੀਂ ਪਾ ਦੇਣਾ ਹਲੇ। ਜਿੱਥੇ ਜਿੱਥੇ ਹੈਗਾ ਉੱਥੇ ਉੱਥੇ ਸਿੱਟ ਦਿੰਦੇ ਆ, ਸਾਰੇ ਜਗ੍ਹਾ ਨੂੰ ਸਿੱਟਣੀ ਹੈ। ਸਨਕੂਰ ਵੀ ਖਰਾਬ ਕਰਦੀ ਹੈ, ਪੀਲੀ ਕਰ ਦੇਣੀ ਇਹਨੇ ਕਣਕ। ਸਪਰੇਅ ਨਾਲ ਕਹਿੰਦੇ ਜ਼ਿਆਦਾ ਖਰਾਬ ਕਰਦੀ ਹੈ, ਇਹਦੇ ਨਾਲ ਘੱਟ। ਬਾਕੀ ਰੋਡ ਬਣ ਰਿਹਾ ਧੜਾ ਧੜ। ਸਾਡੇ ਪਿੰਡ ਜਿਹੜਾ ਕੱਟ ਲੱਗਣਾ ਹੈ ਉਹ ਤੁਹਾਨੂੰ ਦਿਖਾਉਂਗੇ ਅੱਜ, ਕਿੱਥੇ ਕੱਟ ਲੱਗਣਾ ਹੈ, ਕਿਵੇਂ ਚੜ੍ਹਨਗੀਆਂ ਬੱਸਾਂ, ਟਰੱਕ, ਗੱਡੀਆਂ। ਲੱਗਣਾ ਹੁਣ ਕੰਫਰਮ ਹੋ ਗਿਆ ਉੱਥੇ, ਉਹਨਾਂ ਨੇ ਐ ਬਣਾ ਵੀ ਦਿੱਤੀ ਢਾਲ ਜੀ, ਤੇ ਕੰਫਰਮ ਹੈ ਇਹ ਲੱਗਣਾ ਹੀ ਲੱਗਣਾ, ਸੌ ਪਰਸੈਂਟ ਹੋ ਗਿਆ। ਪਹਿਲਾਂ ਤਾਂ ਐਂ ਤਾਂ ਵੀ ਲੱਗਣਾ ਨਹੀਂ, ਹੁਣ ਮੈਂ ਦੇਖ ਕੇ ਆਇਆ, ਅੱਜ ਦਿਖਾਉਂਗੇ ਤੁਹਾਨੂੰ ਵੀਡੀਓ ਦੇ ਵਿੱਚ। ਬਾਈ ਕਹਿੰਦਾ ਤਾਂ ਇੱਕ ਕਹਿੰਦਾ ਨਹੀਂ ਲੱਗਣਾ, ਇਹ ਸੁਪਰ ਹਾਈਵੇ ਆ, ਫਲਾਣਾ ਹਾਈਵੇ ਆ। ਕੋਈ ਸੁਪਰ ਡੂਪਰ ਨਹੀਂ ਹੈਗਾ, ਲੱਗਣਾ ਕੱਟ ਸਾਡੇ ਪਿੰਡ ਤਾਂ, ਬਾਕੀ ਮੈਨੂੰ ਪਤਾ। ਬਾਈ ਡੀਲਰ ਤਾਂ ਹੁਣ ਇੰਨੇ ਭੱਜੇ ਫਿਰਦੇ ਆ ਕੱਟ ਲੱਗਣ ਕਰਕੇ ਜ਼ਮੀਨਾਂ ਨੂੰ। ਸਾਡੇ ਬਾਈ ਹੁਣ ਤੁਸੀਂ ਮੰਨਣਾ ਨਹੀਂ ਹੈਗਾ, ਦੋ ਕਰੋੜ ਦੇ ਰਹੇ ਆ, ਉਹ ਮੰਗਦੇ ਆ ਇਕੱਠਾ ਟੱਕ ਦਸ ਬਾਰਾਂ ਬਾਰਾਂ ਕਿੱਲੇ। ਜਿਹੜਾ ਬੰਦੇ ਦੇ ਲੱਗ ਰਹੇ ਆ ਉਹ ਬੰਦਿਆਂ 'ਚ ਇੱਕ ਬੰਦਾ ਥੋੜ੍ਹਾ ਜਿਹਾ ਮੰਨਦਾ ਨਹੀਂ, ਤਿੰਨ ਜਣੇ ਤਿੰਨ ਚਾਰ ਜਣਿਆਂ ਦੇ ਬਣਦੇ ਆ ਬਾਰਾਂ ਕਿੱਲੇ, ਉਹ ਉਹਨਾਂ ਨੂੰ ਪਸੰਦ ਆਏ ਵੀ ਆ ਚੌਰਸ ਟੱਕ, ਉਹ ਮੰਨਦਾ ਨਹੀਂ ਹੈ ਇੱਕ, ਤਾਂ ਕਰਕੇ ਥੋੜ੍ਹੀ ਜਿਹੀ ਹੋ ਗਈ। ਜਾਣੀ ਦੋ ਕਰੋੜ ਬੰਨਿਆ ਜਾਣਾ ਹੁਣ ਸਾਡੇ ਰੇਟ। ਇੱਕ ਵਾਰ ਜੇ ਜਿਹੜੀ ਚੀਜ਼ ਹੁਣ ਚਾਹੇ ਠੇਕਾ ਹੀ ਹੈ, ਜੇ ਕਿਸੇ ਨੇ ਮਹਿੰਗਾ ਲੈ ਲਿਆ ਉਹ ਠੇਕਾ ਵੀ ਉੱਥੇ ਬੰਨਿਆ ਜਾਂਦਾ। ਜੇ ਹੁਣ ਕਿਸੇ ਨੇ ਇੰਨੇ ਨੂੰ ਵਿਕੀ, ਫਿਰ ਅਗਲੇ ਨੇ ਉਹਦੇ ਉੱਪਰ 'ਤੇ ਹੋ ਜਾਣੀ ਹੈ ਸੂਈ। ਮਤਲਬ ਜਿਵੇਂ ਹੁਣ ਦੋ ਕਰੋੜ ਨੂੰ ਵਿਕੀ, ਗਾਹਾਂ ਫਿਰ ਦੋ ਕਰੋੜ ਤੇ ਉੱਪਰ ਹੀ ਜਾਊ, ਘੱਟਦੀ ਨਹੀਂ।
ਬਾਕੀ ਫਿਰ ਆਏ ਆ ਭਾਈ, ਦੋ ਢਾਈ ਕਰੋੜ ਵਾਲੀ ਜ਼ਮੀਨ 'ਚ ਖੇਤੀ ਕਰਨ ਦਾ ਵੀ ਕੋਈ ਫਾਇਦਾ ਨਹੀਂ ਫਿਰ ਹੈਗਾ। ਕਿਆ ਕਦ ਕੱਢੂਗੇ ਉਹ 'ਚੋਂ ਦੋ ਢਾਈ ਕਰੋੜ, ਦੇਖਣ ਨੂੰ ਵੀ ਨਹੀਂ ਮਿਲਦਾ। ਚਲੋ ਆਪਣੀ ਤਾਂ ਅਜੇ ਕੋਈ ਸਲਾਹ ਨਹੀਂ, ਬਾਕੀ ਰੇਟ ਚੰਗਾ ਆਊਗਾ ਦੋ ਚਾਰ ਸਾਲ ਨੂੰ, ਦੋ ਨੂੰ ਚਾਰ ਨੂੰ ਰੇਟ ਆ ਗਿਆ ਫੇਰ ਕਰੂੰਗੇ ਆਪਾਂ ਵੀ। ਦੋ ਤਿੰਨ ਤਿੰਨ ਕੁ ਕਰੋੜ ਤੱਕ ਆ ਗਿਆ ਰੇਟ, ਫਿਰ ਤਾਂ ਦੇ ਦੂੰਗੇ। ਮੈਂ ਤਾਂ ਪਹਿਲਾਂ ਤੇ ਸੋਚਿਆ ਵਾ, ਪਹਿਲਾਂ ਵੀ ਇੱਕ ਹਵਾ ਜੀ ਚੱਲੀ ਤੀ ਡੇਢ ਕਰੋੜ ਦੀ, ਨਾ ਦੋ ਦੀ ਉਹ ਚੱਲੀ ਤੀ, ਡੇਢ ਦੋ ਦੀ। ਉਹ ਫਿਰ ਕਿਸੇ ਨੇ ਭਾਨੀ ਮਾਰਤੀ, ਕਹਿੰਦੇ ਸਾਡੇ ਉਹਨੂੰ ਡੀਲਰ ਨੂੰ ਜਾ ਕੇ ਦੱਸਤਾ ਸਾਡੇ ਕਿੱਥੇ ਇੰਨਾ ਰੇਟ ਆਇਆ। ਫਿਰ ਅਗਲਾ ਪਿੱਛੇ ਹਟ ਜਾਂਦਾ ਵੀ ਆ ਕਹਿੰਦਾ ਇਹ ਵੀ ਇੰਨਾ ਰੇਟ ਨਹੀਂ ਹੈ, ਐਂ ਧਮਕਾ ਫਲਾਣਾ, ਫਿਰ ਐਂ ਚੱਕਰ ਹੋ ਜਾਂਦੇ ਆ। ਬਾਕੀ ਬਾਈ ਦੇਖੂਗੇ ਫਿਰ, ਪਰਮਾਤਮਾ ਨੇ ਜਿਵੇਂ ਕਰਾਉਣਾ ਹੋਇਆ ਕਰ ਲੂੰਗੇ, ਚਵਾ ਦੇਵੇ ਬਚਾ ਦੇਵੇ, ਚੰਗੀ ਉਹ ਗੱਲ। ਬਾਕੀ ਪਾਉਣਾ ਹੈ ਅੱਜ ਉਹ ਰੇਹ ਸਨਕੋਰ ਲਾਉਣਾ, ਇੱਕ ਥੈਲੇ 'ਚ ਤਾਂ ਲਾਉਣੀ ਪੈਣੀ ਆ। ਉੱਧਰ ਗੁੱਲੀ ਡੰਡਾ ਹੈਗਾ, ਇਹਦੇ 'ਚ ਨਹੀਂ ਹੈਗਾ। ਉਹ 'ਚ ਇੱਕ ਨਹੀਂ ਪਾ ਦੂੰਗੇ ਰੇਹ, ਅੱਜ ਪਾ ਦੂੰਗੇ ਕੁਛ, ਕੱਲ੍ਹ ਨੂੰ ਪਾ ਦੂੰਗੇ, ਇੱਕਣਾ ਕਰਕੇ ਪਾ ਦੂੰਗੇ। ਹੁਣ ਹੋਰ ਕਿਆ, ਹੋਰ ਕਿਆ ਯਾਰ। ਹੁਣ ਬਲੇਟ ਰੱਖਿਆ ਵਾ, ਬਲੇਟ ਅੱਜ ਤੁਹਾਨੂੰ ਦਿਖਾਉਣੇ ਆ ਫਿਰ ਵੀ ਕੱਟ ਕਿੱਥੇ ਲੱਗਣਾ। ਅੱਗਾ ਅੱਗੇ ਦੇਖਿਓ, ਪਿੰਡ ਸਾਡੇ ਡੰਗੇੜੀਆਂ, ਫਤਿਹਗੜ੍ਹ ਸਾਹਿਬ ਜਿਹੜਾ ਹਾਈਵੇ ਬਣ ਆ ਬਣਦਾ ਵੀ ਰੋਡ। ਜਿਹੜੇ ਕਹਿੰਦੇ ਕੱਟ ਨਹੀਂ ਤਾਂ ਲੱਗਣਾ, ਕੱਟ ਕੱਟ ਉਰੇ ਲੱਗਣਾ ਸਾਡੇ ਚੜ੍ਹਨ ਵਾਸਤੇ। ਦਿਖਾਵਾਂ ਕਿੱਥੇ ਤੇ, ਇੱਧਰ ਤੇ ਆਉਣਾ, ਉਹ ਸੜਕ ਆ ਸਾਡੀ ਸਾਹਮਣੇ। ਇਹ ਆ ਇੱਥੇ ਸੜਕ ਆ, ਆਹ ਪੁਲ ਹੈ, ਇਹਦੇ ਲਾਗ ਲਾਗ ਐਂ ਆਉਣਾ, ਉਰੇ ਸੜਕ ਬਣਨੀ ਹੈ ਐਂ ਤੇ ਫਿਰ ਉੱਥੇ ਚੜਾਉਣਾ। ਆਹ ਦੇਖ ਇੱਥੇ ਚੜ੍ਹਨਾ ਉੱਪਰ ਨੂੰ, ਉਤਰਨੇ ਨੂੰ ਵੀ ਬਣੂ ਉੱਧਰ ਨੂੰ। सड़क पे काम करते हैं।
ये रोड का
अच्छा, रोड पे। यहाँ ऊपर चढ़ेगा?
अभी तो फालो है तो चढ़ने के लिए तो चढ़ जाबे करेगा सर जी।
चढ़ेगा नहीं?
अभी पीछा है ना, बगल साइड से होगा, सूखा होगा तो चल जाइएगा।
ना ना, वैसे बनाएंगे ऐसे चढ़ने के लिए बनेगा यहाँ?
हाँ, चढ़ने के लिए तो बनेगा जरूर सर जी, बनेगा।
बनेगा।
जब ये रास्ता है तो चढ़ेगा, ये बनेगा जरूर।
यहाँ सड़क से ऐसे आएगा हैं,
ऐसे करके आएगा ये सब।
इधर से थोड़ी आएगा, उधर से आएगा, उधर से ऐसे है, ऐ आएगा।
हाँ, इसमें जी सर, इधर से भी आएगा, इधर से भी जाएगा।
आहो इधर से तो आएगा ही।
ਇੱਕਣਾ ਬਣਨਾ ਬਈ। ਦੇਖੋ ਰੇ ਕੱਟ, ਜਿਹੜੇ ਕਹੀ ਜਾਂਦੇ ਕੱਟ ਨਹੀਂ ਲੱਗਣਾ, ਕੱਟ ਨਹੀਂ ਲੱਗਣਾ, ਲੱਗਣਾ ਸਾਡੇ ਕੱਟ ਉੱਥੇ ਲੱਗੂਗਾ। ਐ ਐਂ ਚੜੂਗਾ ਉੱਪਰ ਨੂੰ ਐ। ਉਹ ਛੱਡੀ ਵੀ ਨਾ ਜਗ੍ਹਾ ਨਹੀਂ, ਬਾਕੀ ਸਾਰੇ ਐਂ ਕਰਿਆ ਵਾ। ਉੱਥੇ ਤੇ ਆਊਗਾ ਉਹ ਸੜਕ ਤੇ ਐਂ ਅਲੱਗ ਅਲੱਗ ਸੜਕ ਬਣਾਉਣਗੇ, ਆ ਵੀ ਸੜਕ ਬਣੂ ਪਈ, ਇਹ ਐਂ ਚੜੂਗਾ ਫਿਰ ਉੱਥੇ। ਹੁਣ ਕਹਿਣਗੇ ਇਹਨਾਂ ਨੇ ਆਪਣੇ ਚੜ੍ਹਨ ਵਾਸਤੇ ਬਣਾਈ ਵੀ ਹੈ, ਇਹ ਤਾਂ ਉੱਪਰ ਨੂੰ ਆਉਂਦੇ ਆ ਉੱਥੇ ਤੇ ਚੜ੍ਹ ਕੇ, ਉੱਥੇ ਬਣਾਇਆ ਵਾ ਆਪਣੇ ਚੜ੍ਹਨ ਵਾਸਤੇ। ਉਰੇ ਨੂੰ ਤਾਂ ਇਹਨਾਂ ਨੇ ਜਗ੍ਹਾ ਖਰੀਦੀ ਆ ਹੋਰ ਆ ਦੇਖ ਲਾਗ ਲਾਗ ਐਂ ਚੜਾਉਣ ਵਾਸਤੇ, ਨਹੀਂ ਫਿਰ ਹੋਰ ਜਗ੍ਹਾ ਖਰੀਦ ਕੇ ਕਿਆ ਕਰਨੀ ਸੀ ਇਹਨਾਂ ਨੇ। ਇੱਕਣਾ ਬਣੂਗਾ ਕੱਟ, ਇੱਥੇ ਆ ਕੇ ਚੜਾਉਣਗੇ, ਇੱਥੇ ਉਤਾਰਨਗੇ। ਹੋ ਗਿਆ ਨਾ ਕੱਟ ਕੰਫਰਮ? ਆਹ ਦੇਖ ਲਓ, ਰੋਡ ਤੇ ਕੱਟ ਲੱਗਣਾ ਹੀ ਲੱਗਣਾ ਬਈ। ਹੁਣ ਇਹਦੇ 'ਤੇ ਚੜ੍ਹਨੇ ਵਾਸਤੇ ਬਣਨਾ ਸਾਡੇ ਪਿੰਡ, ਕਹੀਏ ਬਣਨਾ ਨਹੀਂ, ਬਣਨਾ ਨਹੀਂ, ਬਣੂਗਾ। ਉਹਦੇ ਕਰਕੇ ਹੁਣ ਫਿਰ ਪਿੰਡ ਸਾਡਾ ਜੁੜ ਜਾਣਾ ਚੰਗੇ ਸ਼ਹਿਰਾਂ ਨਾਲ। ਆਹੋ, ਇਹਦੇ ਚੜ੍ਹੇ ਸਿੱਧੇ ਚੰਡੀਗੜ੍ਹ ਦਸ ਮਿੰਟ 'ਚ, ਇੱਧਰ ਨੂੰ ਚੜ੍ਹੇ ਬਰਨਾਲੇ, ਕਿੱਥੇ ਜਾਣਾ ਹੋਇਆ ਇਹਨੇ। ਹਲੇ ਤਾਂ ਲੱਗਣਗੇ ਇਹਨੂੰ ਪੰਜ ਚਾਰ ਸਾਲ ਜਣੀ ਚੱਲਦੇ ਹੋਣ ਨੂੰ, ਇੰਨਾ ਕੁ ਤਾਂ ਟਾਈਮ ਲੱਗੇ ਜਾਣਾ। ਆਉਣ ਵਾਲੇ ਟਾਈਮ 'ਚ ਦੇਖਣਾ ਖਾਣੀ ਅਸੀਂ ਨਹੀਂ ਦੇਖਣਾ, ਇਹ ਵੀ ਨਹੀਂ ਪਤਾ ਹੁੰਦਾ ਜ਼ਿੰਦਗੀ ਦਾ। ਚਲੋ ਬਾਕੀ ਬਈ ਦਿਖਾਉਂਗੇ ਤੁਹਾਨੂੰ ਗਾਹਾਂ। ਆਪਾਂ ਪਾ ਲਈ ਅੱਜ ਰੇਹ, ਧੁੱਪ ਲੱਗੀ ਵੀ ਆ ਬਹੁਤ ਕੰਮ ਦੀ। ਦਵਾਈ ਜੀ ਰਲਾਉਣੇ ਆ ਸਨਕੋਰ। ਬਾਕੀ ਉਹ ਚੱਲਦਾ ਥਰਮਲ, ਧੂੰਆਂ ਉੱਡਦਾ ਥਰਮਲ ਦਾ। ਇਹ ਕਿੱਥੇ ਗਾ? ਇਹ ਉਹ ਚੱਲਦਾ ਆ। ਇਹ ਕਿੱਥੇ ਗਈ ਉਂਗਲੀ? ਆਏ ਇੱਥੇ ਕੇ ਚੱਲਦਾ ਉਹਦੇ ਉਹਦੇ ਤੇ ਐਨ ਦਿਖਦਾ। ਜਾਂ ਮੌਸਮ ਕਲੀਅਰ ਹੋ ਜਾਂਦਾ ਨਾ, ਫਿਰ ਐਨ ਦਿਖਣ ਲੱਗ ਜਾਂਦਾ। ਚਲੋ ਜੀ ਠੀਕ ਹੈ, ਬਾਕੀ ਵੀਡੀਓ ਚੰਗੀ ਲੱਗੀ ਭਾਈ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਮੈਂਟ ਜ਼ਰੂਰ ਕਰਿਆ ਕਰੋ।